ਖੜੀ, ਰੁਕ ਰੁਕ, ਆ ਪਾਣੀ ਕਿੰਨਾ ਡੁੱਲੀ ਜਾਂਦਾ। ਮੇਰੀ ਗੱਲ ਸੁਣ।
ਹਾਂ ਮੰਮੀ।
ਹਾਏ, ਆ ਭਾਂਡਿਆਂ ਤੇ ਦਾਗ ਆ, ਦੁਬਾਰੇ ਮਾਂਜ। ਆ ਦੇਖ ਕੀ ਲੱਗਿਆ ਪਿਆ।
ਕੀ ਲੱਗਿਆ ਮੰਮੀ ਇਹ ਤੇ?
ਹੋਰ ਆ ਦੇਖ, ਆ ਉਵੇਂ ਜੁਕਰੀ ਪਾਣੀ ਉੱਤੇ ਲੱਗਿਆ ਹੁੰਦਾ। ਜਿੰਨਾ ਟਾਈਮ ਪਾਣੀ ਉੱਤੋਂ ਜਮਾ ਨਹੀਂ ਨਾ ਡੁੱਲਦਾ, ਉਨਾ ਟਾਈਮ ਭਾਂਡਾ ਸਾਫ਼ ਨਹੀਂ ਹੁੰਦਾ। ਆ ਦੇ ਛਿੱਟੇ ਜਿਹੇ ਲੱਗੇ ਪਏ ਨਾ ਨਾਲ।
ਮੰਮੀ, ਇਹ ਤਾਂ ਸੁੱਕੇ ਤੋਂ ਉਤਰਨਗੇ।
ਨਾ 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 ਨਾ, ਉਹ ਦਾਗ ਪੈ ਜਾਂਦੇ ਪਾਣੀ ਦੇ। ਚੰਗੀ ਤਰ੍ਹਾਂ ਕਰੋ ਸਾਫ਼।
ਮੰਮੀ, ਇਹ ਨੁੱਚੜਨ ਤੋਂ ਬਾਅਦ ਸਾਫ਼ ਹੋਣਗੇ।
ਉਹ ਨਹੀਂ ਬੇਟੇ, ਆ ਦੇਖੋ, ਮੇਰੀ ਗੱਲ ਸੁਣਾ, ਜਿਵੇਂ ਪਾਣੀ ਡੁੱਲਦਾ, ਇਹਨੂੰ ਪਾਣੀ ਨੂੰ ਇੱਥੇ ਨਾ ਡੁੱਲਣ ਦਿਆ ਕਰੋ ਸੈਲਫ ਤੇ, ਉੱਥੇ ਝਾੜ ਕੇ ਚੰਗੀ ਤਰ੍ਹਾਂ ਫਿਰ ਉਹ ਕਰਿਆ ਕਰੋ। ਉਹ ਪਰਾਂ ਨੂੰ ਕਰੋ ਕੁੱਕਰ, ਫਿਰ ਇੱਥੋਂ ਕਰੋ ਸਾਫ਼ ਚੰਗੀ ਤਰ੍ਹਾਂ। ਇੱਥੇ ਜੇ ਮਾਰੋ। ਬਸ ਠੀਕ ਆ, ਇਹ ਕਰ, ਮੈਂ ਆਉਣੀ ਆ।
ਠੀਕ ਹੈ ਮੰਮੀ।
ਹਾਂ, ਚੰਗੀ ਤਰ੍ਹਾਂ ਕਰ ਲਈ।